ਵੱਡਾ ਕੰਮ ਸੀ ਇਹ।
ਹਾਂਜੀ, ਬਹੁਤ ਵੱਡਾ।
ਉਹਨਾਂ ਨੇ ਨਾ ਸਿਰਫ ਪਹਿਲੇ ਚਾਰ ਗੁਰੂ ਸਾਹਿਬਾਨ ਦੀ ਬਾਣੀ ਇਕੱਤਰ ਕੀਤੀ, ਆਪਣੀ ਰਚਨਾ ਸ਼ਾਮਲ ਕੀਤੀ, ਸਗੋਂ ਮਤਲਬ ਪੰਦਰਾਂ ਭਗਤਾਂ ਦੀ ਬਾਣੀ।
ਪੰਦਰਾਂ ਭਗਤਾਂ ਦੀ?
ਹਾਂਜੀ, ਜਿਨ੍ਹਾਂ ਵਿੱਚ ਹਿੰਦੂ ਤੇ ਮੁਸਲਮਾਨ ਦੋਵੇਂ ਪਰੰਪਰਾਵਾਂ ਦੇ ਸੰਤ ਸ਼ਾਮਿਲ ਸਨ। ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਬਾਬਾ ਫਰੀਦ ਜੀ।
ਵਾਹ, ਇਹ ਤਾਂ ਸੱਚੀ ਸਰਬ ਸਾਂਝੀਵਾਲਤਾ ਦੀ ਮਤਲਬ ਜਿਉਂਦੀ ਜਾਗਦੀ ਮਿਸਾਲ ਹੈ, ਕੋਈ ਭੇਦਭਾਵ ਨਹੀਂ।
ਬਿਲਕੁਲ, ਇਹ ਸਿੱਖ ਸਿਧਾਂਤ ਦਾ ਅਮਲੀ ਰੂਪ ਸੀ। ਤੇ ਇਸ ਪਵਿੱਤਰ ਕੰਮ ਵਿੱਚ ਲਿਖਾਰੀ ਦੀ ਸੇਵਾ ਭਾਈ ਗੁਰਦਾਸ ਜੀ ਨੇ ਨਿਭਾਈ। ਕਿੰਨੀ ਵੱਡੀ ਸੇਵਾ! ਤੇ ਪਹਿਲੇ ਗ੍ਰੰਥੀ ਵਜੋਂ ਬਾਬਾ ਬੁੱਢਾ ਜੀ ਨੂੰ ਸਥਾਪਿਤ ਕੀਤਾ ਗਿਆ।
ਜੀ, ਪਰ ਇੱਕ ਗੱਲ ਜਿਹੜੀ ਹਮੇਸ਼ਾ ਮਨ ਨੂੰ ਬਹੁਤ ਟੁੰਬਦੀ ਹੈ, ਉਹ ਇਹ ਕਿ ਗੁਰੂ ਅਰਜਨ ਦੇਵ ਜੀ ਨੇ ਅ, ਖੁਦ ਆਦਿ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਿਆ ਤੇ ਰਾਤ ਨੂੰ ਆਪ ਧਰਤੀ ਤੇ ਸੌਂਦੇ ਸੀ, ਜਦਕਿ ਪਾਵਨ ਗ੍ਰੰਥ ਸਾਹਿਬ ਜੀ ਪਲੰਗ ਤੇ ਸੁਸ਼ੋਭਿਤ ਹੁੰਦੇ ਸਨ।
ਹਾਂਜੀ, ਦੇਖੋ, ਇਹ ਸਿਰਫ ਨਿਮਰਤਾ ਹੀ ਨਹੀਂ ਸੀ, ਇਹ ਤਾਂ ਇੱਕ ਬਹੁਤ ਵੱਡਾ ਸਿਧਾਂਤ ਸਥਾਪਿਤ ਕਰਨਾ ਸੀ।